ਪਹਿਲਗਾਮ 'ਚ ਬੀਤੇ ਕੱਲ ਹੋਏ ਅੱਤਵਾਦੀ ਹਮਲੇ 'ਚ 28 ਲੋਕਾਂ ਦੀ ਮੌਤ ਹੋ ਚੁੱਕੀ ਆ। ਇੱਕ ਮਹਿਲਾ ਦੇ ਵੱਲੋਂ ਦਰਦਨਾਕ ਕਹਾਣੀ, ਦਰਦਨਾਕ ਉਹ ਮੰਜ਼ਰ ਦੱਸਿਆ ਗਿਆ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਸਾਹਮਣੇ ਮੇਰੇ ਪਤੀ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਨਾਲ ਮੈਨੂੰ ਕਹਿੰਦੇ ਕਿ ਜਾ ਕੇ ਦੱਸ ਦਿਓ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਕਿ ਇਹ ਜੋ ਘਟਨਾ ਹੋਈ ਆ। ਤਾਂ ਪਤਨੀ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਹੁਣ ਮੇਰੇ ਪਤੀ ਨੂੰ ਤਾਂ ਮਾਰ ਦਿੱਤਾ, ਮੈਨੂੰ ਵੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿਓ। ਕਹਿੰਦੇ ਅਸੀਂ ਤੈਨੂੰ ਨਹੀਂ ਮਾਰਾਂਗੇ। ਤਾਂ 28 ਮਰਦਾਂ ਦੀ ਮੌਤ ਹੋ ਚੁੱਕੀ ਆ। 28 ਜਿਹੜੇ ਨੇ ਬੰਦੇ ਮਾਰੇ ਗਏ ਨੇ, ਔਰਤਾਂ ਨੂੰ ਨਹੀਂ ਮਾਰਿਆ ਗਿਆ। ਇਸ ਦੇ ਵਿੱਚ 28 ਮਰਦ ਜਿਹੜੇ ਮਾਰੇ ਗਏ ਨੇ। ਇਸ ਪੂਰੀ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਤਾਂ ਉਹਨਾਂ ਅੱਤਵਾਦੀਆਂ ਦੀਆਂ ਫੋਟੋਆਂ ਵੀ, ਸਕੈਚ ਵੀ ਤਿਆਰ ਹੋ ਚੁੱਕੇ ਨੇ। ਖਦਸ਼ਾ ਜਤਾਇਆ ਜਾ ਰਿਹਾ ਕਿ ਪਹਿਲਗਾਮ ਦੇ ਨੇੜੇ ਇਹ ਅੱਤਵਾਦੀ ਛਿਪੇ ਹੋਏ ਨੇ। ਤਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਉਸ ਘਟਨਾ ਵਾਲੀ ਥਾਂ ਦੇ ਉੱਤੇ ਪਹੁੰਚੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਣੇ ਸਿਆਸਤਦਾਨਾਂ ਦੇ ਵੱਲੋਂ, ਧਾਰਮਿਕ ਹਸਤੀਆਂ ਦੇ ਵੱਲੋਂ, ਸਭ ਦੇ ਵੱਲੋਂ ਇਸ ਪੂਰੀ ਘਟਨਾ ਦੀ ਨਿਖੇਧੀ ਕੀਤੀ ਆ। ਹਾਲਾਂਕਿ ਪਹਿਲਗਾਮ ਦੇ ਲੋਕਾਂ ਦੇ ਵੱਲੋਂ ਵੀ ਇਸ ਘਟਨਾ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ। ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਅਜਿਹੀ ਕਾਇਰਾਨਾ ਹਰਕਤ ਕੀਤੀ ਆ ਕਿ ਅਸੀਂ ਉਹਨਾਂ ਮਹਿਮਾਨਾਂ ਦਾ ਸਵਾਗਤ ਕਰਦੇ ਹੁੰਨੇ ਆ, ਪਰ ਇੱਥੇ ਸਾਡੇ ਆਏ ਹੋਏ ਮਹਿਮਾਨ ਸੀ ਉਹ ਜਿਹੜੇ ਸੈਲਾਨੀ ਘੁੰਮਣ ਆਏ ਸੀ, ਟੂਰਿਸਟ ਘੁੰਮਣ ਆਏ ਸੀ, ਤਾਂ ਉਹਨਾਂ ਨੂੰ ਇਸ ਕਦਰ ਜਿਹੜੀ ਅੱਤਵਾਦੀਆਂ ਦੇ ਵੱਲੋਂ ਕਾਇਰਾਨਾ ਹਰਕਤ ਕਰਕੇ ਉਹਨਾਂ ਨੂੰ ਮਾਰ ਗਿਰਾਣਾ, ਅਸੀਂ ਇਸ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਤਾਂ ਨਿਖੇਧੀ ਕੀਤੀ ਗਈ ਆ ਕਰੜੇ ਸ਼ਬਦਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਇਹ ਕਾਇਰਾਨਾ ਹਰਕਤ ਜਿਹੜੀ ਕੀਤੀ ਆ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਆਸਿਫ ਫੌਜੀ ਨਾਮ ਦਾ ਇੱਕ ਅੱਤਵਾਦੀ, ਜਿਸ ਦੀ ਤਸਵੀਰ ਵੀ ਸਾਹਮਣੇ ਆ ਚੁੱਕੀ ਹੈ, ਸਕੈਚ ਵੀ ਤਿਆਰ ਹੋ ਚੁੱਕੇ ਨੇ। ਇੱਕ ਸੁਲੇਮਾਨ ਤੇ ਇੱਕ ਹੋਰ ਅੱਤਵਾਦੀ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਪੂਰੇ ਸਾਰਿਆਂ ਨੂੰ ਲਾਈਨ ਦੇ ਵਿੱਚ ਖੜਾ ਕਰ ਲਿਆ। ਕਹਿੰਦੇ ਲਾਈਨ ਦੇ ਵਿੱਚ ਖੜਾ ਕੇ ਸਭ ਨੂੰ ਪੁੱਛਿਆ, ਨਾਮ ਪੁੱਛੇ। ਨਾਮ ਪੁੱਛਣ ਤੋਂ ਬਾਅਦ ਉਹਨਾਂ ਨੂੰ ਕਿਹਾ ਕਲਮਾ ਪੜ੍ਹ ਕੇ ਸੁਣਾਓ। ਕਲਮਾ ਪੜ੍ਹ ਕੇ ਸੁਣਾਉਣ ਦੇ ਲਈ ਜਦੋਂ ਕਿਹਾ, ਪਰ ਉਹਨਾਂ ਨੂੰ ਕਲਮਾ ਨਹੀਂ ਸੀ ਆਉਂਦਾ, ਕਿਉਂਕਿ ਕਲਮਾ ਮੁਸਲਿਮ ਭਾਈਚਾਰੇ ਦੇ ਜੋ ਲੋਕ ਹੈ ਉਹਨਾਂ ਨੂੰ ਆਉਂਦਾ ਹੋਵੇਗਾ। ਤਾਂ ਪਰ ਉਹਨਾਂ ਨੂੰ ਕਲਮਾ ਜਦੋਂ ਨਹੀਂ ਸੁਣਾਇਆ, ਤਾਂ ਫਿਰ ਇੱਕ ਇੱਕ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੇ ਬੱਚਿਆਂ ਦੇ ਸਾਹਮਣੇ, ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਵਾਕਈ ਹੀ ਨਿੰਦਣਯੋਗ ਘਟਨਾ, ਹਰ ਪਾਸੇ ਲੋਕਾਂ ਦੇ ਵਿੱਚ ਗੁੱਸਾ ਵੀ ਆ। ਇਸ ਘਟਨਾ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਤਾਂ ਆਖਰ ਕਦੋਂ ਤੱਕ ਇਸ ਤਰੀਕੇ ਦੇ ਹਮਲੇ ਦੇਖਣ ਨੂੰ ਮਿਲਣਗੇ? ਕਿਉਂਕਿ ਪਹਿਲਾਂ ਪੁਲਵਾਮਾ ਦੇ ਵਿੱਚ ਦੇਸ਼ ਦੇ ਜਵਾਨਾਂ ਦੇ ਉੱਤੇ ਹਮਲਾ ਹੋਇਆ ਸੀ 14 ਫਰਵਰੀ ਨੂੰ। 14 ਫਰਵਰੀ ਨੂੰ ਜਦੋਂ ਬੱਸ ਦੇ ਵਿੱਚ ਜਾ ਰਹੇ ਸੀ ਫੌਜੀ, ਤਾਂ ਅੱਤਵਾਦੀਆਂ ਦੇ ਵੱਲੋਂ ਕਾਇਰਾਨਾ ਹਰਕਤ ਕੀਤੀ, ਪਿੱਠ ਦੇ ਵਿੱਚ ਵਾਰ ਕੀਤਾ, ਬੰਬ ਦੇ ਨਾਲ ਦੇਸ਼ ਦੇ ਜਵਾਨਾਂ ਨੂੰ ਉਡਾ ਦਿੱਤਾ ਗਿਆ। ਤਾਂ ਹੁਣ ਪਹਿਲਗਾਮ ਦੇ ਵਿੱਚ ਸੈਲਾਨੀ ਜਿਹੜੇ ਆਏ ਸੀ, ਟੂਰਿਸਟ ਆਏ ਸੀ, ਜਿਨ੍ਹਾਂ ਨੂੰ ਨਾਮ ਪੁੱਛ ਕੇ ਕਲਮਾ ਪੜ੍ਹਨ ਦੇ ਲਈ ਕਿਹਾ ਜਾਂਦਾ, ਪਰ ਕਲਮਾ ਨਾ ਸੁਣਾਉਣ ਤੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਆ। ਤਾਂ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਪਰ ਇਸ ਤਰ੍ਹਾਂ ਦੀ ਜੋ ਹਰਕਤ ਕੀਤੀ ਆ, ਇਸ ਤੋਂ ਬਾਅਦ ਜ਼ਰੂਰ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼, ਸਾਜ਼ਿਸ਼ ਜ਼ਰੂਰ ਰਚੀ ਗਈ ਆ। ਤਾਂ ਲੋਕਾਂ ਨੂੰ ਅਪੀਲ ਆ ਕਿ ਇਸ ਘਟਨਾ ਤੋਂ ਬਾਅਦ ਕੋਈ ਵੀ ਅਜਿਹਾ ਤੁਸੀਂ ਕਦਮ ਨਾ ਚੱਕੋ, ਕੋਈ ਅਜਿਹਾ ਤੁਸੀਂ ਮਨ ਦੇ ਵਿੱਚ ਖਿਆਲ ਨਾ ਲਾਓ, ਕਿਉਂਕਿ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਲੋਕ ਖੁਦ ਜਿਹੜੇ ਆਪਣੇ ਅੱਖਾਂ ਦੇ ਵਿੱਚੋਂ ਹੰਝੂ ਉਹਨਾਂ ਦੇ ਵਗਦੇ ਦੇਖੇ ਗਏ ਨੇ, ਉਹ ਕਹਿੰਦੇ ਸਾਡੇ ਤਾਂ ਮਹਿਮਾਨ ਸੀ, ਕਹਿੰਦੇ ਅਸੀਂ ਪਹਿਲਾਂ ਹਿੰਦੁਸਤਾਨੀ ਆ, ਅਸੀਂ ਕਸ਼ਮੀਰੀ ਬਾਅਦ ਦੇ ਵਿੱਚ ਆ। ਹਾਲਾਂਕਿ ਪਾਕਿਸਤਾਨ ਦੇ ਵੱਲੋਂ ਇਸ ਘਟਨਾ ਤੋਂ ਇਨਕਾਰ ਕਰ ਦਿੱਤਾ ਕਿ ਇਸ ਦਾ ਪਾਕਿਸਤਾਨ ਦੇ ਵਿੱਚ ਕੋਈ ਹੱਥ ਨਹੀਂ ਹੈ, ਪਰ ਜਿਹੜੇ ਅੱਤਵਾਦੀ ਸੰਗਠਨ ਨੇ ਉਹਨਾਂ ਦੇ ਵੱਲੋਂ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਨੇ ਇਸ ਪੂਰੀ ਘਟਨਾ ਦੀ। ਕਾਇਰਾਨਾ ਹਰਕਤ ਜੋ ਕੀਤੀ, ਆਖਰ ਕਦੋਂ ਤੱਕ ਹੁਣ ਉਹ ਅੱਤਵਾਦੀ ਢੇਰ ਹੁੰਦੇ ਨੇ, ਦੇਖੋ।